ਮੇਰੀ ਨਜ਼ਰ ਦੇ ਵਿੱਚ ਤਾਂ ਵੀ ਕਵਿਤਾ, ਮੁਹੱਬਤ, ਸੱਚ, ਰੱਬ, ਸੁੰਦਰਤਾ, ਵੀ ਇਹ ਇੱਕੋ ਚੀਜ਼ ਦੇ ਹੀ ਵੱਖਰੇ ਵੱਖਰੇ ਨਾਂ ਹੈ। ਜਦੋਂ ਮੈਂ ਪਹਿਲੀ ਕਵਿਤਾ ਲਿਖੀ, ਉਦੋਂ ਮੇਰੇ ਮਨ ਦੇ ਵਿੱਚ ਜਿਸ ਤਰ੍ਹਾਂ ਦੇ ਜਜ਼ਬਾਤ, ਜਿਸ ਤਰ੍ਹਾਂ ਦੇ ਮੇਰੀਆਂ ਯਾਦਾਂ, ਜਿਸ ਤਰ੍ਹਾਂ ਦੇ ਮੇਰੇ ਖਿਆਲ ਸੀਗੇ, ਉਹਨੇ ਕਵਿਤਾ ਉਹਨਾਂ ਨੂੰ ਹੀ ਲੈ ਕੇ ਗਈ। ਉਹ ਕਵਿਤਾ ਨਿਰੋਲ, ਮਤਲਬ ਜਾਣੀ ਮੇਰਾ ਖਿਆਲ 17-18 ਸਾਲ ਦੀ ਉਮਰ ਹੋਣੀ ਹੈ ਮੇਰੀ, ਤੇ ਉਹ ਰੋਮਾਂਟਿਕ ਸੀ।
ਇੱਕ ਸਾਹਿਤ ਆ ਜਿਹੜਾ, ਉਹ ਕਹਿੰਦੇ ਵੀ ਆਮ ਮਨੋਰੰਜਨ ਦਾ ਸਾਧਨ ਹੈਗਾ। ਤੁਸੀਂ ਆਪਦੇ ਮਨ ਆਈ ਕਵਿਤਾ ਲਿਖੋ, ਆਨੰਦ ਮਾਣੋ, ਮਨੋਰੰਜਨ ਦਾ ਸਾਧਨ ਹੈ। ਇੱਕ ਕਵਿਤਾ ਕਹਿੰਦੇ, ਸਿਧਾਂਤ ਕਹਿੰਦਾ ਕਿ ਕਵਿਤਾ ਕਵਿਤਾ ਲਈ ਨਾ ਹੋ ਕੇ ਲੋਕਾਂ ਲਈ ਆ।
ਮੈਂ ਵੈਸੇ ਲੋਕਾਂ ਲਈ ਕਵਿਤਾ ਲਿਖਣ ਦਾ ਧਾਰਨੀ ਹਾਂ। ਮੈਂ ਕਹਿੰਦਾ ਸਾਡੀ ਕਵਿਤਾ 'ਚ ਕੋਈ ਨਾ ਕੋਈ ਸੁਨੇਹਾ ਹੋਣਾ ਚਾਹੀਦਾ, ਕਿਸੇ ਨੂੰ ਕੋਈ ਸਾਡੀ ਕਵਿਤਾ ਕਿਸੇ ਨੂੰ ਮਾੜਾ ਮੋਟਾ ਬਦਲ ਸਕੇ, ਬੁਰਾਈਆਂ 'ਤੇ ਥੋੜ੍ਹਾ ਜਿਹਾ ਠੱਲ੍ਹ ਪਾ ਸਕੇ।
ਸਾਹਿਤ ਦੇ ਵਿੱਚ ਬਹੁਤ ਸਾਰੇ ਵਾਦ ਆ ਜਿਹੜੇ, ਯਥਾਰਥਵਾਦ ਹੋ ਗਿਆ, ਮਾਰਕਸਵਾਦ ਹੋ ਗਿਆ, ਮਨੋਵਿਗਿਆਨ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦੇ ਵਾਦ ਹੈਗੇ ਆ। ਤੁਹਾਨੂੰ ਲੱਗਦਾ ਵੀ ਕਵਿਤਾ ਕਿਸੇ ਵਾਦ ਦੇ ਨਾਲ ਜੁੜ ਕੇ ਆ ਜਿਹੜੀ ਚੱਲ ਸਕਦੀ, ਇੱਕੋ ਹੀ ਵਾਦ ਦੇ ਨਾਲ ਬੱਝੀ ਹੋ ਸਕਦੀ ਆ?
ਮੈਂ ਤਾਂ ਮਤਲਬ ਜ਼ਿੰਦਗੀਵਾਦੀ ਹਾਂ। ਜੀਵਨ ਸਾਡਾ ਕਿਵੇਂ ਸੌਖਾ ਹੋ ਸਕਦਾ ਹੈ, ਜੀਵਨ ਪ੍ਰਤੀ ਸੁਚੇਤ ਰਹਿਣਾ ਚਾਹੀਦਾ। ਮੈਂ ਜ਼ਿੰਦਗੀ ਨੂੰ ਮੁੱਖ ਰੱਖ ਕੇ ਲਿਖਦਾ ਵੀ ਜ਼ਿੰਦਗੀ ਸਾਡੀ ਸੌਖੀ ਸੁਚੱਜੀ ਕਿਵੇਂ ਹੋ ਸਕਦੀ ਹੈ, ਅਸੀਂ ਕਿਵੇਂ ਆਰਾਮ ਨਾਲ ਰਹਿ ਸਕਦੇ ਹਾਂ। ਸਾਡੀ ਕਵਿਤਾ ਕਿਸੇ ਨੂੰ ਐਸਾ ਕੁਛ ਸਮਝਾ ਸਕੇ ਵੀ ਅਸੀਂ ਆਰਾਮ ਨਾਲ ਜੀ ਸਕੀਏ।
ਜਦੋਂ ਬਰਜਿੰਦਰਾ ਕਾਲਜ ਦੇ ਵਿੱਚ ਮੈਂ BA ਕਰ ਰਿਹਾ ਸੀਗਾ ਤੇ ਉਦੋਂ ਇੱਕ ਸ਼ੇਅਰ ਪੜ੍ਹਿਆ ਸੀਗਾ ਕਿ ਸੁੰਨੀਆਂ ਰਾਹਾਂ ਨੇ ਤੇ ਬੇਜਾਨ ਰੂਹਾਂ, ਭੜਕਦੀ ਬੇਖੁਦੀ ਨੂੰ ਵਰਜਿਆ ਕਰ, ਤੇਰਾ ਹਾਂ ਜਿਸਮ ਤੋਂ ਰੂਹ ਤੱਕ ਤੇਰਾ, ਕਦੀ ਤਾਂ ਮਿੱਠਾ ਮਿੱਠਾ ਝਿੜਕਿਆ ਕਰ। ਮੈਨੂੰ ਗ੍ਰੈਜੂਏਸ਼ਨ ਕੀਤੀ ਨੂੰ 10 ਸਾਲਾਂ ਤੋਂ ਉੱਪਰ ਹੋ ਗਏ ਤੇ ਕਿਸੇ ਕਵੀ ਦਾ ਹਾਸਲ ਇਹੀ ਹੁੰਦਾ ਕਿ 10 ਸਾਲਾਂ ਬਾਅਦ ਵੀ ਕਿਸੇ ਬੰਦੇ ਨੂੰ ਆ ਜਿਹੜੀ ਉਸ ਦੀ ਕਵਿਤਾ ਦਾ ਕੋਈ ਵੀ ਇੱਕ ਸ਼ੇਅਰ ਆ ਜਿਹੜਾ ਉਹ ਯਾਦ ਰਹਿ ਜੇ। ਉਦੋਂ ਚੱਪਾ ਕਪੂਰਵਾ ਕਿਤਾਬ ਆਈ ਸੀ ਤੇ ਇਸ ਤੋਂ ਬਾਅਦ ਸਿੰਨ ਭੰਗਰ ਵੀ ਤੇ ਕਾਲਾ ਅਤੀਤ ਵੀ ਕਿਤਾਬ ਆ ਜਿਹੜੀ ਉਹਨਾਂ ਦੀ ਆਈ ਹੈਗੀ। ਇਸ ਤੋਂ ਇਲਾਵਾ ਇੱਕ ਹੋਰ ਗੀਤ ਆ ਜਿਹੜਾ ਤੁਸੀਂ ਸੁਣਿਆ ਹੋਣਾ ਕਿ ਸਾਰੇ ਪਿੰਡ 'ਚ ਮੜਕ ਨਾਲ ਰਹਿਣਾ, ਕੁੱਲੀ 'ਚ ਭਾਵੇਂ ਕੱਖ ਨਾਲ। ਇਸ ਗੀਤ ਦੇ ਗੀਤਕਾਰ ਕਵੀ ਆ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਵੀ ਇੱਕ ਲੰਬੀ ਨਜ਼ਮ ਆ ਜਿਹੜੀ ਬਹੁਤ ਖੂਬਸੂਰਤ ਨਜ਼ਮ ਸੀਗਾ ਤੇ YouTube ਦੇ ਉੱਤੇ ਵੀ ਕਈ ਕਵਿਤਾਵਾਂ ਜਿਹੜੀਆਂ ਇਹਨਾਂ ਦੀਆਂ ਸਾਂਝੀਆਂ ਕੀਤੀਆਂ ਜੰਗੀਰ ਸੱਧਰ ਜੀ ਅਤੇ ਨਾਲ ਹੀ ਆ ਜਿਹੜੇ ਵਿਜੇ ਵਿਵੇਕ ਜੀ, ਸਾਡੇ ਇੱਧਰ ਮਾਲਵੇ ਦੇ ਪੰਜਾਬੀ ਕਵਿਤਾ ਦੇ ਥੰਮ੍ਹ ਮੰਨੇ ਜਾਂਦੇ ਆ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਪਹਿਲਾਂ ਤਾਂ।
Thank you, ਮਿਹਰਬਾਨੀ।
ਸਵਾਗਤ ਹੈ ਬਾਪੂ ਜੀ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਅੱਛਾ, ਵਿਜੇ ਜੀ, ਤੁਹਾਡੇ ਲਈ ਪਹਿਲਾ ਸਵਾਲ, ਕਵਿਤਾ ਅਕਸਰ ਇਹ ਕਿਹਾ ਜਾਂਦਾ ਹੈਗਾ ਕਿ ਕਵਿਤਾ ਜਿਹੜੀ ਆ ਅਜੋਕੇ ਸਮੇਂ ਦੇ ਵਿੱਚ ਉਹ ਕਹਿੰਦੇ ਵੀ ਖਤਮ ਹੁੰਦੀ ਜਾ ਰਹੀ ਹੈਗੀ। ਕੀ ਕਹਿਣਾ ਚਾਹੋਗੇ, ਕੀ ਕਵਿਤਾ ਵਾਕਈ ਹੀ ਖਤਮ ਹੁੰਦੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ। ਕਵਿਤਾ ਕੋਈ ਵਕਤੀ ਵਰਤਾਰਾ ਨਹੀਂ ਹੈ। ਮੈਂ ਜੋ ਸਮਝਦਾ ਵੀ ਕਵਿਤਾ ਬ੍ਰਹਿਮੰਡ ਦੇ ਕਣ ਕਣ ਦੇ ਵਿੱਚ ਮੌਜੂਦ ਹੈ ਹਮੇਸ਼ਾ ਤੋਂ ਔਰ ਹਮੇਸ਼ਾ ਵਾਸਤੇ।
ਮੇਰਾ ਕੰਮ
ਕਵੀ ਹੈ ਜਿਹੜਾ, ਇਹ ਕਵਿਤਾ ਦਾ ਆਪ ਕਰਤਾ ਨਹੀਂ ਹੈ, ਬਲਕਿ ਇੱਕ ਮੀਡੀਅਮ ਹੈ ਜਿਹਦੇ ਰਾਹੀਂ ਕਵਿਤਾ ਆਪਣੇ ਆਪ ਨੂੰ ਆਪਣੇ ਸਥੂਲ ਜਾਂ ਭੌਤਿਕ ਰੂਪ ਦੇ ਵਿੱਚ, ਜਾਂ ਆਪਾਂ ਕਹਿ ਸਕਦੇ ਹਾਂ ਚਿਹਨਕ ਜਾਂ ਅੱਖਰੀ ਰੂਪ ਦੇ ਵਿੱਚ ਪ੍ਰਗਟ ਕਰਦੀ ਆ। ਕਵਿਤਾ ਖਤਮ ਹੋਣ ਵਾਲੀ ਚੀਜ਼ ਤਾਂ ਨਹੀਂ ਮੇਰੀ ਨਜ਼ਰ ਦੇ ਵਿੱਚ। ਤਾਂ ਵੀ ਕਵਿਤਾ, ਮੁਹੱਬਤ, ਸੱਚ, ਰੱਬ, ਸੁੰਦਰਤਾ, ਵੀ ਇਹ ਇੱਕੋ ਚੀਜ਼ ਦੇ ਹੀ ਵੱਖਰੇ ਵੱਖਰੇ ਨਾਂ ਹੈ। ਸੋ ਮਤਲਬ ਇਸ ਤਰ੍ਹਾਂ ਸੋਚਣਾ ਕਿ ਕਵਿਤਾ ਖਤਮ ਹੁੰਦੀ ਜਾ ਰਹੀ ਹੈ ਜਾਂ ਕਦੇ ਖਤਮ ਹੋ ਸਕਦੀ ਹੈ, ਇਹ ਤਾਂ ਸੰਭਵ ਨਹੀਂ ਗਾ।
ਅੱਛਾ ਸੱਧਰ ਸਾਹਿਬ, ਤੁਹਾਡੇ ਲਈ ਸਵਾਲ ਹੈਗਾ ਕਿ ਜਦੋਂ ਤੁਸੀਂ ਕਵਿਤਾ ਲਿਖਦੇ ਹੋ, ਕਵਿਤਾ ਜਿਹੜੀ ਤੁਹਾਡੇ ਮਨ ਦੇ ਵਿੱਚ ਆਪ ਮੁਹਾਰੀ ਉਤਰਦੀ ਆ ਜਾਂ ਪੂਰਾ ਸੋਚਣਾ ਪੈਂਦਾ ਹੈਗਾ ਤੁਹਾਨੂੰ? ਕਵਿਤਾ ਦੇ ਲਈ ਬਿੰਬ ਪ੍ਰਤੀਕ ਕਿਸ ਤਰ੍ਹਾਂ ਘੜਦੇ ਹੋ?
ਕਵਿਤਾ ਤਾਂ ਆਪ ਮੁਹਾਰੀ ਉਤਰਦੀ ਹੈ।
ਜੀ।
ਕਵਿਤਾ ਮਤਲਬ ਜ਼ੋਰ ਲਾ ਕੇ ਨਹੀਂ ਲਿਖੀ ਜਾ ਸਕਦੀ, ਜੋੜ ਜੋੜ ਕੇ ਨਹੀਂ ਲਿਖੀ। ਕਵਿਤਾ ਤਾਂ ਆਪਣੇ ਐਂ ਜਿਵੇਂ ਨਜ਼ਾਰਾ ਡਿੱਗਦਾ ਨਾ, ਐਂ ਸ਼ੇਰ ਬਣਿਆ ਬਣਾਇਆ ਡਿੱਗਦਾ।
ਜੀ।
ਹਾਂ।
ਅੱਛਾ ਵਿਵੇਕ ਸਾਹਿਬ, ਇਹ ਦੱਸਿਓ ਕਿ ਜਦੋਂ ਤੁਸੀਂ ਪਹਿਲੀ ਵਾਰੀ ਕੋਈ ਕਵਿਤਾ ਦੀ ਰਚਨਾ ਕੀਤੀ ਹੈਗੀ ਆ, ਜਦੋਂ ਪਹਿਲੀ ਵਾਰੀ ਲਿਖੀ ਹੈਗੀ ਆ, ਪਹਿਲੀ ਵਾਰ ਦੇ ਵਿੱਚ ਕਿਸ ਤਰੀਕੇ ਦੀ ਕਵਿਤਾ ਸੀਗੀ ਉਹ, ਤੁਹਾਨੂੰ ਕਿੰਨੀ ਕੁ ਪਸੰਦ ਆਈ ਜਾਂ ਕਿਵੇਂ ਕਿਸ ਤਰ੍ਹਾਂ ਦਾ ਅਨੁਭਵ ਸੀਗਾ ਜਦੋਂ ਪਹਿਲੀ ਕਵਿਤਾ ਲਿਖੀ?
ਦੇਖੋ, ਗੱਲ ਇਹ ਹੈ ਵੀ ਕਵਿਤਾ ਕੀ ਕਰਦੀ ਹੈ ਵੀ ਮਤਲਬ ਸ਼ਾਇਰ ਨੂੰ ਇੱਕ ਮੀਡੀਅਮ ਦੇ ਤੌਰ 'ਤੇ ਵਰਤਦੀ ਹੈ, ਹੈ ਨਾ? ਤੋ ਉਹਦੀ ਜਿਹੜੇ ਅੰਦਰ ਉਹਦੀ ਮੈਮਰੀ ਦੇ ਵਿੱਚ, ਉਹਦੀ ਸਿਮਰਤੀ ਦੇ ਵਿੱਚ ਜੋ ਕੁਝ ਪਿਆ, ਉਹਦੇ ਮਨ ਨੂੰ, ਈਵਨ ਕਿ ਉਹਦੀ ਬਾਡੀ ਨੂੰ ਵੀ ਮਤਲਬ ਉਹ ਯੂਜ਼ ਕਰਦੀ ਹੈ। ਅਤੇ ਉਹ ਜਦੋਂ ਮੈਂ ਪਹਿਲੀ ਕਵਿਤਾ ਲਿਖੀ, ਉਦੋਂ ਮੇਰੇ ਮਨ ਦੇ ਵਿੱਚ ਜਿਸ ਤਰ੍ਹਾਂ ਦੇ ਜਜ਼ਬਾਤ, ਜਿਸ ਤਰ੍ਹਾਂ ਦੇ ਮੇਰੀਆਂ ਯਾਦਾਂ, ਜਿਸ ਤਰ੍ਹਾਂ ਦੇ ਮੇਰੇ ਖਿਆਲ ਸੀਗੇ, ਉਹਨੇ ਕਵਿਤਾ ਉਹਨਾਂ ਨੂੰ ਲੈ ਕੇ ਗਈ। ਉਹ ਕਵਿਤਾ ਨਿਰੋਲ ਮਤਲਬ ਜਾਣੀ ਮੇਰਾ ਖਿਆਲ 17-18 ਸਾਲ ਦੀ ਉਮਰ ਹੋਣੀ ਹੈ ਮੇਰੀ, ਅਤੇ ਉਹ ਰੋਮਾਂਟਿਕ ਸੀ। ਮੈਂ ਕੁਛ ਸ਼ੇਅਰ ਵੀ ਤੁਹਾਨੂੰ ਸੁਣਾ ਦਿੰਦਾ ਵੀ ਜ਼ਰਾ ਨਜ਼ਰਾਂ ਮਿਲਾ ਕੇ ਫਿਰ ਝੁਕਾ ਕੇ ਲੰਘ ਜਾਂਦੇ ਨੇ, ਬੁਝੇ ਭਾਂਬੜ ਦੁਬਾਰਾ ਫਿਰ ਮਚਾ ਕੇ ਲੰਘ ਜਾਂਦੇ ਨੇ। ਉਹਨਾਂ ਦੀ ਹਰ ਅਦਾ ਆਫਤ ਹੈ, ਹਰ ਨਖਰਾ ਕਿਆਮਤ ਹੈ, ਉਹ ਖੁਦ ਆਤਿਸ਼ ਨੇ ਮੇਰਾ ਦਿਲ ਜਲਾ ਕੇ ਲੰਘ ਜਾਂਦੇ ਨੇ। ਮੇਰੇ ਦਿਲ ਨੂੰ ਬੇਚੈਨੀ ਵਿੱਚ ਜਦੋਂ ਵੀ ਵੇਖਣਾ ਚਾਹੁੰਦੇ, ਮੇਰੇ 'ਤੇ ਸਰਸਰੀ ਜਿਹੀ ਝਾਤ ਪਾ ਕੇ ਲੰਘ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਖਿਆਲ ਸੀ ਬਿਲਕੁਲ। ਉਹ ਜਿਹੜੇ 16-17 ਸਾਲ ਦੀ ਉਮਰ ਦੇ ਵਿੱਚ ਮੇਰੇ ਅੰਦਰ ਜੋ ਕੁਛ ਪਿਆ ਸੀ, ਉਹਨੂੰ ਕਵਿਤਾ ਨਾਲ ਉਹ ਵਹਾ ਕੇ ਲੈ ਗਈ। ਚੰਗਾ ਲੱਗਿਆ ਸੀ। ਮੈਂ ਤਾਂ ਹੁਣ ਵੀ ਸਮਝਦਾ ਵੀ ਉਹ ਮੇਰੀ ਪਹਿਲੀ ਕਵਿਤਾ ਮੁਕੰਮਲ ਗਜ਼ਲ ਸੀ। ਮੈਂ ਨਹੀਂ ਇਸ ਗੱਲ ਦਾ ਧਾਰਨੀ ਕਿ ਜੀ ਉਹ ਪਖਰੋੜ ਹੁੰਦਾ ਜੀ ਫਲਾਨਾ। ਠੀਕ ਹੈ, ਮਾੜਾ ਮੋਟਾ ਤੁਹਾਡਾ ਪੜ੍ਹਨ ਵੀ ਉਹ ਮੈਨੂੰ ਤਾਂ ਇਹ ਲੱਗਦਾ ਮੈਂ ਪਹਿਲਾਂ ਵੀ ਉਹੋ ਜਿਹਾ ਹੀ ਕਵੀ ਸੀ ਅਤੇ ਅੱਜ 40 ਸਾਲ ਬਾਅਦ ਵੀ ਉਸ ਗੱਲ ਤੋਂ ਹੁਣ ਵੀ ਮਤਲਬ ਉਸ ਤਰ੍ਹਾਂ ਦੇ ਉਵੇਂ ਕਵਿਤਾ ਨਿਕਲਦੀ ਹੈ ਮੇਰੇ ਮਨ ਦੇ ਵਿੱਚ।
ਜਵਾਨੀ ਤੇ ਬੁਢੇਪੇ ਵਿੱਚ ਕੋਈ ਫਰਕ ਪੈਂਦਾ ਜੀ ਕਵਿਤਾਵਾਂ ਦਾ?
ਨਹੀਂ ਨਹੀਂ ਨਹੀਂ, ਕੋਈ ਫਰਕ ਨਹੀਂ ਪੈਂਦਾ। ਇਹ ਵੀ ਤੁਹਾਡੇ ਮਤਲਬ ਅੰਦਰ ਜਿਸ ਤਰ੍ਹਾਂ ਕੋਈ ਤਬਦੀਲੀ ਹੁੰਦੀ ਹੈ ਨਾ, ਜਿਵੇਂ ਤੁਸੀਂ ਪੜ੍ਹਦੇ ਜਾਂਦੇ ਆ, ਤੁਹਾਡੇ ਸ਼ਬਦਾਵਲੀ ਦੇ ਵਿੱਚ ਜੋ ਵਾਧਾ ਹੁੰਦਾ ਜਾਂਦਾ, ਉਸ ਤਰ੍ਹਾਂ ਦੇ ਫਰਕ ਪੈਂਦੇ ਆ। ਬੇਸਿਕਲੀ ਕਵਿਤਾ 'ਚ ਕੋਈ ਫਰਕ ਨਹੀਂ ਪੈਂਦਾ ਬੁਢਾਪੇ ਜਵਾਨੀ 'ਚ।
ਅੱਛਾ ਸੱਧਰ ਸਾਹਿਬ, ਦੋ ਤਰ੍ਹਾਂ ਦੀ ਵਿਚਾਰਧਾਰਾ ਜਿਹੜੀ ਉਹ ਸਾਹਿਤ ਨੂੰ ਲੈ ਕੇ ਚੱਲਦੀ ਹੈਗੀ ਹੈ। ਇੱਕ ਸਾਹਿਤ ਆ ਜਿਹੜਾ ਉਹ ਕਹਿੰਦੇ ਵੀ ਆਮ ਮਨੋਰੰਜਨ ਦਾ ਸਾਧਨ ਹੈਗਾ, ਤੁਸੀਂ ਆਪਦੇ ਮਨ ਆਈ ਕਵਿਤਾ ਲਿਖੋ, ਆਨੰਦ ਮਾਣੋ, ਮਨੋਰੰਜਨ ਦਾ ਸਾਧਨ ਹੈ। ਇੱਕ ਕਵਿਤਾ ਕਹਿੰਦੇ ਸਿਧਾਂਤ ਕਹਿੰਦਾ ਕਿ ਕਵਿਤਾ ਕਵਿਤਾ ਲਈ ਨਾ ਹੋ ਕੇ ਲੋਕਾਂ ਲਈ ਆ।
ਮੈਂ ਵੈਸੇ ਲੋਕਾਂ ਲਈ ਕਵਿਤਾ ਲਿਖਣ ਦਾ ਧਾਰਨੀ ਹਾਂ। ਮੈਂ ਕਹਿੰਦਾ ਸਾਡੀ ਕਵਿਤਾ 'ਚ ਕੋਈ ਨਾ ਕੋਈ ਸੁਨੇਹਾ ਹੋਣਾ ਚਾਹੀਦਾ, ਕਿਸੇ ਨੂੰ ਕੋਈ ਸਾਡੀ ਕਵਿਤਾ ਕਿਸੇ ਨੂੰ ਮਾੜਾ ਮੋਟਾ ਬਦਲ ਸਕੇ, ਬੁਰਾਈਆਂ 'ਤੇ ਥੋੜ੍ਹਾ ਜਿਹਾ ਠੱਲ ਪਾ ਸਕੇ। ਵੈਸੇ ਤਾਂ ਕਰਨਾ ਲੋਕਾਂ ਨੇ ਆਪਣੀ ਮਰਜ਼ੀ ਹੈ, ਪਰ ਮੇਰੀ ਤਾਂ ਇਹੀ ਇੱਛਾ ਹੁੰਦੀ ਵੀ ਕੁਛ ਐਸਾ ਕਿਹਾ ਜਾਵੇ ਜਿਹਦੇ ਨਾਲ ਕੋਈ ਬੁਰਾਈਆਂ 'ਚ ਜਾਂ ਸਾਡੀ ਲਾਈਫ 'ਚ ਕੋਈ ਫਰਕ ਪਵੇ।
ਜੀ। ਅੱਛਾ ਵਿਵੇਕ ਸਾਹਿਬ, ਇੱਕ ਇਹ ਹੈਗਾ ਕਿ ਪਿਛਲੇ ਦਿਨੀਂ ਸੁਰਜੀਤ ਪਾਤਰ ਦੀ ਡੈਥ ਹੋਈ ਅਤੇ ਇਸ ਤੋਂ ਬਾਅਦ ਕੁਛ ਕੁ ਲੋਕਾਂ ਨੇ ਆਲੋਚਨਾ ਸ਼ੁਰੂ ਕੀਤੀ। ਆਲੋਚਨਾ ਦੇ ਵਿੱਚ ਨਾ ਇੱਕ ਵਿਅਕਤੀ ਨੇ ਆ ਜਿਹੜਾ ਉਹਨਾਂ ਦੀ ਕਵਿਤਾ ਬੜੀ ਮਕਬੂਲ ਹੈਗੀ ਆ, ਮੈਂ ਰਾਹਾਂ 'ਤੇ ਨਹੀਂ ਤੁਰਦਾ। ਉਹ ਕਹਿੰਦੇ ਵੀ ਉਹ ਉਹਨਾਂ ਦੀ ਆਪਣੀ ਮੈਂ ਹੈਗੀ ਆ। ਸਾਹਿਤ ਦੇ ਵਿੱਚ ਜਿਹੜੀ ਮੈਂ ਹੈਗੀ ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਜੋ ਆਪਣੀ ਵੀ ਹੈ ਤਾਂ ਫਿਰ ਵੀ ਉਹਦੇ 'ਚ ਕੀ ਨੁਕਸਾਨ ਹੈ? ਮੈਂ ਤੋਂ ਬਿਨਾਂ ਕਦੇ ਵੀ ਮਤਲਬ ਜਾਣੀ ਇਸ ਤਰ੍ਹਾਂ ਨਹੀਂ ਸਰਦਾ। ਮਤਲਬ ਜਦੋਂ ਕਹਿੰਦੇ ਵੀ ਮੈਂ ਮੰਨ ਲਓ ਮੈਂ ਕੋਈ ਪਿਆਰ ਕਵਿਤਾ ਲਿਖਦਾ ਅਤੇ ਮੈਂ ਉੱਥੇ ਮਤਲਬ ਆਪਣੇ ਉਹ ਮੈਂ ਮੈਂ ਨਾ ਹੋ ਕੇ ਜੇ ਮੇਰੀ ਗੱਲ ਤੁਹਾਨੂੰ ਤੁਹਾਡੇ ਤੱਕ ਤਾਂ ਮਤਲਬ ਤੁਹਾਨੂੰ ਤੁਹਾਡੇ ਦਿਲ ਨੂੰ ਟੁੰਬੂਗੀ ਜੇ ਤੁਹਾਨੂੰ ਆਪਣੀ ਗੱਲ ਲੱਗੂਗੀ ਤਾਂ, ਅਦਰਵਾਈਜ਼ ਜੇ ਤੁਹਾਨੂੰ ਉਹ ਆਪਣੀ ਗੱਲ ਨਹੀਂ ਲੱਗਦੀ ਤਾਂ ਮਤਲਬ ਜਾਣੀ ਕਿ ਕਵੀ ਦੀ ਮੈਂ ਹਮੇਸ਼ਾ ਉਹਦੀ ਆਪ ਦੀ ਮੈਂ ਵੀ ਹੁੰਦੀ ਹੈ ਅਤੇ ਲੋਕਾਂ ਦੀ ਮੈਂ ਵੀ ਹੁੰਦੀ ਹੈ। ਇਕੱਲੇ ਦੀ ਮਤਲਬ ਇਸ ਤਰ੍ਹਾਂ ਦੇ ਸਵਾਲ ਹੀ ਨਾ ਵੀ ਕਵਿਤਾ ਪਹਿਲੀ ਗੱਲ ਤਾਂ ਲੋਜਿਕ ਦਾ ਕੋਈ ਮਾਮਲਾ ਹੀ ਹੈ ਨਹੀਂ ਗਾ।
ਹੈਂ, ਉਹਨੂੰ ਤਰਕ ਨਾਲ ਜੇ ਤੁਸੀਂ ਕਵਿਤਾ ਨੂੰ ਪਰਖਣ ਦੀ ਤਾਂ ਉਹ ਫਿਰ ਡਾਈਸੈਕਟ ਕਰਕੇ ਡੱਡੂ ਮਰ ਜਾਂਦਾ। ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਮੇਰੀ ਸਮਝ 'ਚ ਨਹੀਂ ਹੈ। ਕਵਿਤਾ ਨੂੰ ਤਰਕ 'ਤੇ ਨਹੀਂ ਪਰਖਿਆ ਜਾ ਸਕਦਾ।
ਅੱਛਾ ਸੱਧਰ ਸਾਹਿਬ, ਸਾਹਿਤ ਦੇ ਵਿੱਚ ਬਹੁਤ ਸਾਰੇ ਵਾਦ ਆ ਜਿਹੜੇ, ਯਥਾਰਥਵਾਦ ਹੋ ਗਿਆ, ਮਾਰਕਸਵਾਦ ਹੋ ਗਿਆ, ਮਨੋਵਿਗਿਆਨ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦੇ ਵਾਦ ਹੈਗੇ ਆ। ਤੁਹਾਨੂੰ ਲੱਗਦਾ ਵੀ ਕਵਿਤਾ ਕਿਸੇ ਵਾਦ ਦੇ ਨਾਲ ਜੁੜ ਕੇ ਆ ਜਿਹੜੀ ਚੱਲ ਸਕਦੀ, ਇੱਕੋ ਹੀ ਵਾਦ ਦੇ ਨਾਲ ਬੱਝੀ ਹੋ ਸਕਦੀ ਆ?
ਮੈਂ ਤਾਂ ਮਤਲਬ ਜ਼ਿੰਦਗੀਵਾਦੀ ਹਾਂ। ਜੀਵਨ ਸਾਡਾ ਕਿਵੇਂ ਸੌਖਾ ਹੋ ਸਕਦਾ, ਜੀਵਨ ਪ੍ਰਤੀ ਸੁਚੇਤ ਰਹਿਣਾ ਚਾਹੀਦਾ। ਮੈਂ ਜ਼ਿੰਦਗੀ ਨੂੰ ਮੁੱਖ ਰੱਖ ਕੇ ਲਿਖਦਾ ਵੀ ਜ਼ਿੰਦਗੀ ਸਾਡੀ ਸੌਖੀ ਸੁਚੱਜੀ ਕਿਵੇਂ ਹੋ ਸਕਦੀ ਹੈ, ਅਸੀਂ ਕਿਵੇਂ ਆਰਾਮ ਨਾਲ ਰਹਿ ਸਕਦੇ ਹਾਂ। ਸਾਡੀ ਕਵਿਤਾ ਕਿਸੇ ਨੂੰ ਐਸਾ ਕੁਛ ਸਮਝਾ ਸਕੇ ਵੀ ਅਸੀਂ ਆਰਾਮ ਨਾਲ ਜੀ ਸਕੀਏ।
ਜੀ। ਅੱਛਾ ਵਿਜੇ ਸਾਹਿਬ, ਕਹਿੰਦੇ ਹੈਗੇ ਆ ਕਿ ਕਵਿਤਾ ਇਸ ਖੇਤਰ ਦੇ ਵਿੱਚ ਆ ਜਿਹੜਾ ਰਾਜਨੀਤੀ ਬਹੁਤ ਚੱਲ ਪਈ ਹੈਗੀ ਆ। ਕਹਿੰਦੇ ਕੁਛ ਕੁ ਗਲਬੇ ਵਾਲੇ ਲੋਕਾਂ ਦਾ ਹੀ ਆ ਜਿਹੜਾ ਉੱਪਰ ਜਿੰਨੇ ਵੀ ਮਾਨ ਸਨਮਾਨ ਹੈਗੇ ਉਹਨਾਂ ਦੇ ਵਿੱਚ ਰਾਜਨੀਤੀ ਹੁੰਦੀ ਆ। ਵਾਕਈ ਰਾਜਨੀਤੀ ਹੁੰਦੀ ਆ ਜਾਂ ਸਿਰਫ ਇਕੱਲੀਆਂ ਅਫਵਾਹਾਂ ਹੀ ਹੈਗੀਆਂ?
ਨਹੀਂ, ਰਾਜਨੀਤੀ ਤਾਂ ਹੁੰਦੀ ਹੈ ਜੀ। ਮਤਲਬ ਦੇਖੋ, ਮੈਂ ਮਤਲਬ ਉਹਦੇ 'ਚ ਕਦੇ ਬਹੁਤ ਮੇਰਾ ਹੁੰਦਾ ਨਹੀਂ, ਇੰਟਰਸਟ ਨਹੀਂ ਹੁੰਦਾ, ਬਟ ਇੱਕ ਇੰਨਾ ਕੁ ਬਿਆਨ ਦੇ ਸਕਦਾ ਇਹਦੇ ਬਾਰੇ, ਹਾਂ ਵੀ ਰਾਜਨੀਤੀ ਤਾਂ ਹੁੰਦੀ ਹੈ, ਗਰੁੱਪਬਾਜ਼ੀ ਹੈ ਔਰ ਚੱਲਦਾ ਬਹੁਤਾ ਬਿਆਨ ਇਹਦੇ, ਕਿਉਂਕਿ ਮੇਰੇ ਉਸ ਵਿਸ਼ੇ 'ਚ ਮੇਰਾ ਕੋਈ ਉਹ ਦਿਲਚਸਪੀ ਨਹੀਂ ਹੈ।
ਜੀ। ਸੱਧਰ ਸਾਹਿਬ, ਇਹ ਦੱਸਿਓ ਕਿ ਕਈ ਤਰ੍ਹਾਂ ਦੇ ਵਾਦ ਆ, ਰੋਮਾਂਸਵਾਦ ਹੋ ਗਿਆ, ਯਥਾਰਥਵਾਦ ਹੋ ਗਿਆ ਜਾਂ ਜੁਝਾਰਵਾਦ ਹੋ ਗਿਆ। ਤੁਹਾਨੂੰ ਇਹਨਾਂ ਸਾਰੇ ਵਾਦਾਂ ਦੇ ਵਿੱਚੋਂ ਕਿਹੜੇ ਵਾਦ ਵਾਲੀ ਕਵਿਤਾ ਜਿਹੜੀ ਜ਼ਿਆਦਾ ਚੰਗੀ ਲੱਗੀ ਦੂਸਰੇ ਕਵੀਆਂ ਦੀ?
ਉਹਦਾ ਕਵਿਤਾ 'ਤੇ ਨਿਰਭਰ ਹੈ, ਕਵਿਤਾ ਕਿਹੋ ਜਿਹੀ ਲਿਖੀ ਗਈ। ਮੈਂ ਵੈਸੇ ਮਾਰਕਸਵਾਦੀ ਕਵਿਤਾਵਾਂ ਵੀ ਲਿਖੀਆਂ, ਰੋਮਾਂਸਵਾਦੀ ਵੀ ਲਿਖੀਆਂ। ਕਵਿਤਾ ਲਿਖੀ ਕਿਹੜੀ ਗਈ ਤੁਹਾਡੇ ਚੰਗੀ, ਉਹ ਕਵਿਤਾ ਹੀ ਸਾਨੂੰ ਚੰਗੀ ਲੱਗੂਗੀ। ਰੋਮਾਂਸਵਾਦੀ ਵੀ ਮੈਂ ਬਹੁਤ ਲਿਖਿਆ, ਮੈਂ ਮਾਰਕਸਵਾਦੀ ਵੀ ਲਿਖਿਆ, ਮੈਂ ਰਹੱਸਵਾਦੀ ਵੀ ਲਿਖਿਆ, ਹਰ ਤਰ੍ਹਾਂ ਦਾ ਲਿਖਿਆ ਮੈਂ।
ਜੀ। ਅੱਛਾ, ਮਜ਼ਦੂਰ ਵਰਗ ਦੀ ਜੇਕਰ ਮੁਕਤੀ ਦੀ ਗੱਲ ਕਰੀਏ ਤਾਂ ਕਿਹੜੇ ਵਾਦ ਤੋਂ ਆ ਜਿਹੜੀ ਕਵਿਤਾ ਜਿਹੜੀ ਆ ਜ਼ਿਆਦਾ ਬਿਹਤਰ ਹੋਊਗੀ?
ਜ਼ਿਆਦਾ ਤਾਂ ਗੱਲ ਸੁਣ, ਸ਼ੁਰੂ ਸ਼ੁਰੂ ਤੋਂ ਰੋਮਾਂਸਵਾਦ ਹੁੰਦਾ ਬੰਦੇ ਦਾ।
ਜੀ।
ਸ਼ੁਰੂ ਤੋਂ ਰੋਮਾਂਸਵਾਦੀ ਕਵਿਤਾਵਾਂ ਲਿਖੀਆਂ, ਫਿਰ ਥੋੜ੍ਹਾ ਸਮਾਜਿਕ ਲਹਿਰਾਂ ਤੋਂ ਪ੍ਰਭਾਵਿਤ ਫਿਰ ਮਾਰਕਸਵਾਦੀ ਕਵਿਤਾਵਾਂ ਵੀ ਲਿਖੀਆਂ। ਹੁਣ ਥੋੜ੍ਹਾ ਉਮਰ ਉਹੋ ਜਿਹੀ ਹੋ ਗਈ, ਹੁਣ ਥੋੜ੍ਹਾ ਮਤਲਬ ਕਿ ਰਹੱਸਵਾਦੀ, ਸਾਡੇ ਜਿਵੇਂ ਜਿਵੇਂ ਵਿਚਾਰ ਬਦਲਦੇ ਆ ਉਵੇਂ ਉਵੇਂ ਕਵਿਤਾ ਦਾ ਰੰਗ ਬਦਲ ਜਾਂਦਾ।
ਅੱਛਾ ਵਿਜੇ ਸਾਹਿਬ, ਉਮਰ ਦੇ ਪੜਾਵਾਂ ਦੇ ਨਾਲ ਨਾਲ ਆ ਬੰਦੇ ਦੀ ਵਿਚਾਰਧਾਰਾ ਦੇ ਵਿੱਚ ਕੋਈ ਫਰਕ ਪੈਂਦਾ ਹੈਗਾ ਕਵਿਤਾ ਦੇ ਖੇਤਰ ਦੇ ਵਿੱਚ?
ਦੇਖੋ, ਮਤਲਬ ਉਵੇਂ ਫਰਕ ਪੈਂਦਾ ਵੀ ਤੁਹਾਡਾ ਮਤਲਬ ਯਾਨੀ ਕਿ ਊਰਜਾ 'ਚ ਜਿਵੇਂ ਫਰਕ ਪੈਂਦਾ ਇਸ ਤਰ੍ਹਾਂ ਦਾ। ਬਾਕੀ ਮਤਲਬ ਯਾਨੀ ਕਿ ਮੇਰੀ ਵਿਚਾਰਧਾਰਾ ਬਦਲੀ ਹੈ ਕਿਸੇ ਵੇਲੇ ਪਹਿਲਾਂ ਨਾਲੋਂ, ਪਰ ਮੇਰੀ ਕਵਿਤਾ 'ਚ ਨਹੀਂ ਮਤਲਬ ਉਸ ਤਰ੍ਹਾਂ ਦਾ ਫਰਕ ਆਇਆ, ਕਿਉਂਕਿ ਕਵਿਤਾ ਨੂੰ 'ਚ ਮੈਂ ਆਪਦੀ ਕਦੇ ਬੁੱਧੀ ਦੀ ਦਖਲ ਅੰਦਾਜ਼ੀ ਹੋਣ ਹੀ ਨਹੀਂ ਦਿੱਤੀ ਬਿਲਕੁਲ ਹੀ। ਸੋ ਵੈਸੇ ਤਾਂ ਬਹੁਤਾ ਇਹਦੇ ਬਾਰੇ ਮੇਰੇ ਪਾਠਕ ਜਾਂ ਮੇਰੇ ਸਰੋਤੇ ਦੱਸ ਸਕਦੇ ਆ ਵੀ ਕਵਿਤਾ 'ਚ ਕਿੰਨਾ ਕੁ ਮੇਰੇ 'ਚ ਫਰਕ ਆਇਆ। ਮੈਨੂੰ ਨਹੀਂ ਲੱਗਦਾ ਵੀ ਮੈਂ ਤਾਂ ਇੱਕੋ ਜਿਹਾ, ਵੀ ਜਦੋਂ 25 ਸਾਲ ਦਾ ਸੀ ਉਦੋਂ ਵੀ ਉਹੋ ਜਿਹੀਆਂ ਕਵਿਤਾਵਾਂ ਲਿਖਦਾ ਸੀ, ਹੁਣ ਵੀ ਉਹੋ ਜਿਹੀਆਂ ਕਵਿਤਾਵਾਂ ਲਿਖਦਾ, ਮੈਨੂੰ ਨਹੀਂ ਬਹੁਤਾ ਕੋਈ।
ਅੱਛਾ, ਸੱਧਰ ਸਾਹਿਬ ਜੀ ਕਹਿੰਦੇ ਹੈਗੇ ਕਿ ਅਕਸਰ ਕਵੀਆਂ ਦੇ ਉੱਤੇ ਦੋਸ਼ ਲੱਗਦਾ ਕਿ ਕਿਸੇ ਨਸ਼ੇ ਦਾ ਸੇਵਨ ਕਰਕੇ ਜਾਂ ਅਲਕੋਹਲ ਦਾ ਸੇਵਨ ਕਰਕੇ ਆ ਜਿਹੜਾ ਕਹਿੰਦੇ ਵੀ ਬੰਦੇ ਦੀ ਦਿਮਾਗ ਆ ਜਿਹੜਾ ਥੋੜ੍ਹਾ ਜਿਹਾ ਹੋਰ ਤਰੀਕੇ ਦੇ ਨਾਲ ਸੋਚਣਾ ਸ਼ੁਰੂ ਕਰ ਦਿੰਦਾ ਹੈਗਾ। ਇਸ ਚੀਜ਼ ਦਾ ਪ੍ਰਭਾਵ ਪੈਂਦਾ ਹੈਗਾ ਕਵਿਤਾ ਦੇ ਉੱਤੇ?
ਨਹੀਂ, ਕਵਿਤਾ ਲਿਖਣ ਲਈ ਕਿਸੇ ਨਸ਼ੇ ਦੀ ਲੋੜ ਨਹੀਂ।
ਜੀ।
ਵੈਸੇ ਕਰ ਲਈਦਾ ਮਾੜਾ ਮੋਟਾ ਪੈਗ ਸ਼ੈਗ ਲਾ ਲਈਦਾ, ਪਰ ਇਹ ਨਹੀਂ ਵੀ ਅਸੀਂ ਕਵਿਤਾ ਲਿਖਣੀ ਹੈ ਇਸ ਕਰਕੇ ਲਾ ਲੈਂਦੇ ਪੈਗ।
ਹੂੰ।
ਨਹੀਂ, ਸਾਰੀ ਦੁਨੀਆ ਹੀ
ਕਵਿਤਾ ਨਾਲ ਨਸ਼ੇ ਦਾ ਕੋਈ ਸੰਬੰਧ ਨਹੀਂ ਹੈ।
ਤੁਹਾਨੂੰ ਲੱਗਦਾ ਕੋਈ ਨਸ਼ੇ ਦਾ ਪ੍ਰਭਾਵ ਪੈਂਦਾ ਹੈਗਾ, ਨਸ਼ੇ ਦੇ ਨਾਲ ਕਵਿਤਾ ਜ਼ਿਆਦਾ ਵਧੀਆ ਲਿਖੀ ਦੀ ਹੋਵੇ? ਕਿਉਂਕਿ ਜਦੋਂ ਸ਼ਿਵ ਕੁਮਾਰ ਵਰਗਿਆਂ ਦੀ ਗੱਲ ਆਉਂਦੀ, ਉਹ ਕਹਿੰਦੇ ਵੀ ਉਹਨਾਂ ਨੇ ਆ ਜਿਹੜੀ ਲੂਣਾ ਵੀ ਲਿਖੀ ਹੈਗੀ, ਆਪਣਾ ਮਹਾਂਕਾਵਿ ਲਿਖਿਆ ਹੈਗਾ, ਉਹ ਕਹਿੰਦੇ ਵੀ ਨਸ਼ਾ ਕਰਕੇ ਲਿਖਦੇ ਰਹੇ ਤਾਂ ਇੰਨੀ ਵਧੀਆ ਸੰਪੂਰਨ ਰਚਨਾ ਲਿਖੀ ਹੈ।
ਨਹੀਂ, ਆਪਾਂ ਨਾ ਇਹ ਗੱਲਾਂ ਸੁਣ ਲੈਂਦੇ ਹਾਂ। ਸ਼ਿਵ ਕੁਮਾਰ ਨੇ ਆਪ ਮਤਲਬ ਜਾਣੀ ਲਿਖਿਆ, ਉਹ ਕਹਿੰਦੇ ਮੈਂ ਇੱਕ ਵੀ ਕਵਿਤਾ ਸ਼ਰਾਬ ਪੀ ਕੇ, ਸ਼ਿਵ ਕੁਮਾਰ ਨੇ ਸ਼ਰਾਬ ਬਹੁਤ ਪੀਤੀ, ਪਰ ਇਹ ਉਹਦੀ ਮਤਲਬ ਆਪਣੀ ਲਿਖਤ ਹੈ ਵੀ ਮੈਂ ਇਹ ਕੋਈ ਵੀ ਕਵਿਤਾ ਮੈਂ ਸ਼ਰਾਬ ਪੀ ਕੇ ਨਹੀਂ ਲਿਖੀ। ਔਰ ਸ਼ਿਵ ਨੇ ਬਹੁਤੀਆਂ ਜਿਹੜੀਆਂ ਕਵਿਤਾਵਾਂ ਉਹ ਅੰਮ੍ਰਿਤ ਵੇਲੇ ਲਿਖੀਆਂ। ਉਹ ਕਹਿੰਦਾ ਮੈਨੂੰ ਸਵੇਰੇ ਮਤਲਬ ਜਾਗ ਆ ਜਾਂਦੀ ਸੀ, ਵੀ ਜਿਹੜੀਆਂ ਮੇਰੀਆਂ ਜ਼ਿਆਦਾਤਰ ਕਵਿਤਾਵਾਂ ਉਹ ਸਵੇਰੇ 3 ਵਜੇ ਤੋਂ ਜਿਹੜਾ ਉਹ 6 ਵਜੇ ਤੱਕ ਦਾ ਜੋ ਸਪੈਨ ਹੈ ਉਹਦੇ ਵਿੱਚ ਮਤਲਬ ਯਾਨੀ ਕਿ ਮੈਂ ਲਿਖੀਆਂ। ਅਤੇ ਮਤਲਬ ਕਵਿਤਾ ਲਿਖਣ ਤੋਂ ਪਹਿਲਾਂ ਕਹਿੰਦਾ ਮੈਂ ਵੀ ਕਾਗਜ਼ ਦੇ ਉੱਤੇ ਇੱਕ ਓਂਕਾਰ ਲਿਖਦਾ ਸੀ, ਔਰ ਕਾਗਜ਼ ਦਾ ਜਿਹੜਾ ਖਾਲੀਪਣ ਉਹਨੂੰ ਤੋੜਨ ਵਾਸਤੇ ਮੈਨੂੰ ਉਹ ਸ਼ਬਦ ਸਭ ਤੋਂ ਵਧੀਆ ਲੱਗਦਾ ਸੀ। ਸ਼ਿਵ ਕੁਮਾਰ ਦੀ ਆਪਣੀ ਲਿਖਤ ਹੈ ਵੀ ਸ਼ਰਾਬ ਪੀ ਕੇ, ਅਤੇ ਮੈਨੂੰ ਆਪ ਨੂੰ ਹੀ ਲੱਗਦਾ ਵੀ ਸ਼ਰਾਬ ਸ਼ਰੂਬ ਪੀ ਕੇ ਤਾਂ ਇਹ ਲੋਕਾਂ ਦੀਆਂ ਗੱਲਾਂ ਹੀ ਹੈ, ਵੀ ਸ਼ਰਾਬ ਪੀ ਕੇ ਤਾਂ ਕੋਈ ਬਹੁਤ ਗੰਭੀਰ ਗੱਲ ਨਹੀਂ ਕੀਤੀ ਜਾ ਸਕਦੀ।
ਧੰਨਵਾਦ ਜੀ, ਮਿਹਰਬਾਨੀ ਸਮਾਂ।